ਕਿਸਾਨੀ ਅੰਦੋਲਨ ਤੇ ਇਸ ਵੀਰ ਨੇ ਫਿਰ ਤੋਂ ਕਰ ਦਿੱਤੀ ਹੈ ਮਿਸਾਲ ਕਾਇਮ।
ਅਸੀਂ ਹਵੇਲੀ ਜਿਹੜੀ ਕਰੀਏ ਕਿਸਾਨਾਂ ਨੂੰ ਕਰਤੀ ਵੀ ਆਪਦੀ ਮੀਟਿੰਗ ਕਰਨ, ਜੇ ਕਿਸੇ ਨੇ ਖਾਣਾ ਪੀਣਾ ਤਾਂ ਉਹ ਵੀ ਸਾਡਾ ਫ੍ਰੀ ਆ।
ਸਾਬਤ ਕਰ ਦਿੱਤਾ ਹੈ ਕਿ ਪੰਜਾਬੀਆਂ ਤੋਂ ਵੱਡਾ ਦਿਲ ਕਿਸੇ ਦਾ ਨਹੀਂ। ਆਪ ਹੀ ਦੇਖ ਲਓ ਕਿ ਕਿਵੇਂ ਖਨੌਰੀ ਬਾਰਡਰ ਉੱਤੇ ਜਿੱਥੇ ਕਿਸਾਨਾਂ ਨੇ ਧਰਨਾ ਲਾਇਆ, ਉੱਥੇ ਇਸ ਵੀਰ ਨੇ ਆਪਣਾ ਢਾਬਾ, ਆਪਣਾ ਰੈਸਟੋਰੈਂਟ, ਆਪਣੀ ਹਵੇਲੀ ਦੇ ਬੂਹੇ ਕਿਸਾਨਾਂ ਵਾਸਤੇ ਖੁੱਲੇ ਕਰ ਦਿੱਤੇ ਨੇ।
ਅਸੀਂ ਜੇ ਸ਼ੁਭਕਰਨ ਦੀ ਮੌਤ ਹੋਈ ਹੈ ਜੀ ਉੱਥੇ, ਉਹ ਬਹੁਤ ਮਾੜੀ ਘਟਨਾ ਹੋਈ ਹੈ, ਕਿਉਂਕਿ ਇੱਕ ਬੰਦੇ ਉੱਥੇ ਗਏ ਤਾਂ ਸਰਕਾਰਾਂ ਨੇ ਉਸੇ ਗੋਲੀਆਂ ਮਾਰ ਕੇ ਉਸਦਾ ਅੰਤ ਕਰ ਦਿੱਤਾ ਵਿਚਾਰੇ ਦਾ। ਇਹਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ।
ਉਸ ਦਾ ਕਹਿਣਾ ਹੈ ਕਿ ਕਿਸਾਨ ਭਾਵੇਂ ਇੱਥੇ ਆ ਕੇ ਰਹਿਣ, ਇੱਥੇ ਆ ਕੇ ਲੰਗਰ ਛਕਣ, ਖਾਣ ਪੀਣ ਜੋ ਮਰਜ਼ੀ ਕਰਨ, ਉਹਨਾਂ ਤੋਂ ਇੱਕ ਵੀ ਰੁਪਈਆ ਨਹੀਂ ਵਸੂਲਿਆ ਜਾਵੇਗਾ। ਮੈਂ ਕਿਸਾਨੀ ਅੰਦੋਲਨ ਦਾ ਸਮਰਥਨ ਕਰਦਾ। ਤਸਵੀਰ ਵੀ ਤੁਸੀਂ ਦੇਖ ਰਹੇ ਹੋ ਤੇ ਬਾਈ ਹੁਣਾਂ ਦਾ ਕਹਿਣਾ ਕੀ ਹੈ ਉਹ ਵੀ ਸੁਣ ਲਓ।
ਅਸੀਂ ਜੇ ਸ਼ੁਭਕਰਨ ਦੀ ਮੌਤ ਹੋਈ ਹੈ ਜੀ ਉੱਥੇ, ਉਹ ਬਹੁਤ ਮਾੜੀ ਘਟਨਾ ਹੋਈ ਹੈ, ਕਿਉਂਕਿ ਇੱਕ ਬੰਦੇ ਉੱਥੇ ਗਏ ਤਾਂ ਸਰਕਾਰਾਂ ਨੇ ਉਸੇ ਗੋਲੀਆਂ ਮਾਰ ਕੇ ਉਸਦਾ ਅੰਤ ਕਰ ਦਿੱਤਾ ਵਿਚਾਰੇ ਦਾ। ਇਹਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਕਿਉਂਕਿ ਅਸੀਂ ਹਵੇਲੀ ਜਿਹੜੀ ਕਰੀਏ ਕਿਸਾਨਾਂ ਨੂੰ ਕਰਤੀ ਵੀ ਆਪਦੀ ਮੀਟਿੰਗ ਕਰਨ, ਜੇ ਕਿਸੇ ਨੇ ਖਾਣਾ ਪੀਣਾ ਤਾਂ ਉਹ ਵੀ ਸਾਡਾ ਫ੍ਰੀ ਆ। ਇਸ ਕਾਰਨ ਕਰਕੇ ਅਸੀਂ ਕਿਸਾਨਾਂ ਦੇ ਸੜਕ ਦੇ ਆਵਾਜਾਈ ਨੂੰ ਦੇਖਦੇ ਹੋਏ ਕਿ ਸਾਡੇ ਪਿੱਛੇ ਕਿਸਾਨ ਸੜਕਾਂ 'ਤੇ ਰੁਲਦੇ ਫਿਰਦੇ ਨੇ, ਅਸੀਂ ਵੀ ਇੱਕ ਕਿਸਾਨ ਦੇ ਪੁੱਤ ਹਾਂ, ਤਾਂ ਕਰਕੇ ਅਸੀਂ ਸਾਰੀ ਚੀਜ਼ ਇਹ ਫ੍ਰੀ ਕਰਤੀ। ਜੇ ਅਗਰ ਵਿਆਹ ਸਾਡੇ ਆਉਂਦਾ ਤਾਂ ਅਸੀਂ ਵਿਆਹ ਵੀ ਕੈਂਸਲ ਕਰ ਸਕਦੇ ਹਾਂ, ਪਰ ਅਸੀਂ ਕਿਸਾਨਾਂ ਨੂੰ ਇਹ ਅਰਪਿਤ ਕਰਤੀ। ਅਸੀਂ ਜੇ ਸ਼ੁਭਕਰਨ ਦੀ ਮੌਤ ਹੋਈ ਹੈ ਜੀ ਉੱਥੇ, ਉਹ ਬਹੁਤ ਮਾੜੀ ਘਟਨਾ ਹੋਈ ਹੈ, ਕਿਉਂਕਿ ਇੱਕ ਬੰਦੇ ਉੱਥੇ ਗਏ ਤਾਂ ਸਰਕਾਰਾਂ ਨੇ ਉਸੇ ਗੋਲੀਆਂ ਮਾਰ ਕੇ ਉਸਦਾ ਅੰਤ ਕਰ ਦਿੱਤਾ ਵਿਚਾਰੇ ਦਾ। ਇਹਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਕਿਉਂਕਿ ਅਸੀਂ ਹਵੇਲੀ ਜਿਹੜੀ ਕਰੀਏ ਕਿਸਾਨਾਂ ਨੂੰ ਕਰਤੀ ਵੀ ਆਪਦੀ ਮੀਟਿੰਗ ਕਰਨ, ਜੇ ਕਿਸੇ ਨੇ ਖਾਣਾ ਪੀਣਾ ਤਾਂ ਉਹ ਵੀ ਸਾਡਾ ਫ੍ਰੀ ਆ। ਇਸ ਕਾਰਨ ਕਰਕੇ ਅਸੀਂ ਕਿਸਾਨਾਂ ਦੇ ਸੜਕ ਦੇ ਆਵਾਜਾਈ ਨੂੰ ਦੇਖਦੇ ਹੋਏ ਕਿ ਸਾਡੇ ਪਿੱਛੇ ਕਿਸਾਨ ਸੜਕਾਂ 'ਤੇ ਰੁਲਦੇ ਫਿਰਦੇ ਨੇ, ਅਸੀਂ ਵੀ ਇੱਕ ਕਿਸਾਨ ਦੇ ਪੁੱਤ ਹਾਂ, ਤਾਂ ਕਰਕੇ ਅਸੀਂ ਸਾਰੀ ਚੀਜ਼ ਇਹ ਫ੍ਰੀ ਕਰਤੀ। ਜੇ ਅਗਰ ਵਿਆਹ ਸਾਡੇ ਆਉਂਦਾ ਤਾਂ ਅਸੀਂ ਵਿਆਹ ਵੀ ਕੈਂਸਲ ਕਰ ਸਕਦੇ ਹਾਂ, ਪਰ ਅਸੀਂ ਕਿਸਾਨਾਂ ਨੂੰ ਇਹ ਅਰਪਿਤ ਕਰਤੀ। ਅਸੀਂ ਜੇ ਸ਼ੁਭਕਰਨ ਦੀ ਮੌਤ ਹੋਈ ਹੈ ਜੀ ਉੱਥੇ, ਉਹ ਬਹੁਤ ਮਾੜੀ ਘਟਨਾ ਹੋਈ ਹੈ, ਕਿਉਂਕਿ ਇੱਕ ਬੰਦੇ ਉੱਥੇ ਗਏ ਤਾਂ ਸਰਕਾਰਾਂ ਨੇ ਉਸੇ ਗੋਲੀਆਂ ਮਾਰ ਕੇ ਉਸਦਾ ਅੰਤ ਕਰ ਦਿੱਤਾ ਵਿਚਾਰੇ ਦਾ। ਇਹਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਕਿਉਂਕਿ ਅਸੀਂ ਹਵੇਲੀ ਜਿਹੜੀ ਕਰੀਏ ਕਿਸਾਨਾਂ ਨੂੰ ਕਰਤੀ ਵੀ ਆਪਦੀ ਮੀਟਿੰਗ ਕਰਨ, ਜੇ ਕਿਸੇ ਨੇ ਖਾਣਾ ਪੀਣਾ ਤਾਂ ਉਹ ਵੀ ਸਾਡਾ ਫ੍ਰੀ ਆ। ਇਸ ਕਾਰਨ ਕਰਕੇ ਅਸੀਂ ਕਿਸਾਨਾਂ ਦੇ ਸੜਕ ਦੇ ਆਵਾਜਾਈ ਨੂੰ ਦੇਖਦੇ ਹੋਏ ਕਿ ਸਾਡੇ ਪਿੱਛੇ ਕਿਸਾਨ ਸੜਕਾਂ 'ਤੇ ਰੁਲਦੇ ਫਿਰਦੇ ਨੇ, ਅਸੀਂ ਵੀ ਇੱਕ ਕਿਸਾਨ ਦੇ ਪੁੱਤ ਹਾਂ, ਤਾਂ ਕਰਕੇ ਅਸੀਂ ਸਾਰੀ ਚੀਜ਼ ਇਹ ਫ੍ਰੀ ਕਰਤੀ। ਜੇ ਅਗਰ ਵਿਆਹ ਸਾਡੇ ਆਉਂਦਾ ਤਾਂ ਅਸੀਂ ਵਿਆਹ ਵੀ ਕੈਂਸਲ ਕਰ ਸਕਦੇ ਹਾਂ, ਪਰ ਅਸੀਂ ਕਿਸਾਨਾਂ ਨੂੰ ਇਹ ਅਰਪਿਤ ਕਰਤੀ।